ਦੋਸਤੋ, ਹੁਣ ਚੱਲਦੇ ਹਾਂ ਆਪਾਂ BATHINDA ਦੇ ਪਿੰਡ ਤੁੰਗਵਾਲਾ ਦੀ, ਜਿੱਥੇ ਤੁੰਗਵਾਲਾ ਦੇ ਵਿੱਚ ਚਾਰ ਘਰ ਨੇ ਖੇਤਾਂ ਦੇ। ਗੁਰਜੰਟ ਸਿੰਘ ਦਾ ਇਹ ਘਰ ਦੱਸਿਆ ਜਾ ਰਿਹਾ ਔਰ ਉਹਦੇ ਘਰ ਦੇ ਉੱਪਰ ਖੇਤਾਂ ਦੇ ਵਿੱਚ ਮਜ਼ਾਇਲ ਡਿੱਗਦੀ ਹੈ। ਮਜ਼ਾਇਲ ਹਾਲਾਂਕਿ ਅੰਦਰ ਘਰ ਦੇ ਵਿੱਚ ਨਹੀਂ ਡਿੱਗਦੀ, ਲੇਕਿਨ ਘਰ ਨੂੰ ਕਾਫੀ ਨੁਕਸਾਨ ਹੋਇਆ। ਸ਼ਰਰੇ, ਪੱਥਰ, ਕਾਫੀ ਕੰਧਾਂ ਤੱਕ ਤਰੇੜਾਂ ਆ ਗਈਆਂ, ਗੱਡੀਆਂ ਦੇ ਸ਼ੀਸ਼ੇ ਤੱਕ ਟੁੱਟ ਗਏ ਔਰ ਇਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਪਾਇਆ ਗਿਆ। ਰਾਤ ਵੇਲੇ ਦੀ ਇਹ ਘਟਨਾ ਹੈਗੀ ਹੈ, ਜਦੋਂ ਕਿ ਇਸ ਦੀ ਜਾਂਚ ਕੀਤੀ ਗਈ ਮਜ਼ਾਇਲ ਦੀ ਔਰ ਮਜ਼ਾਇਲ 20% ਹੀ ਚੱਲੀ ਹੋਈ ਮਿਲੀ, 80% ਇਸ ਵਿੱਚ ਜਾਨ ਸੀ, ਜਾਣੀ ਕਿ ਬਹੁਤ ਵੱਡਾ ਧਮਾਕਾ ਇਹ ਮਜ਼ਾਇਲ ਕਰ ਸਕਦੀ ਸੀ। BATHINDA ਦੇ ਤੁੰਗਵਾਲੇ ਦੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਜਦੋਂ ਮਜ਼ਾਇਲ ਡਿੱਗਦੀ ਹੈ, ਨੇਚਰਲੀ ਗੱਲ ਆ, ਬਾਹਰ-ਬਾਹਰ ਖੇਤਾਂ ਵਿੱਚ ਚਾਰ ਪੰਜ ਰਿਸ਼ਤੇਦਾਰਾਂ ਦੇ, ਭਰਾਵਾਂ ਦੇ ਘਰ ਇਕੱਠੇ ਨੇ। ਗੁਰਜੰਟ ਸਿੰਘ ਦੇ ਪਰਿਵਾਰ ਦੇ ਘਰ ਦੇ ਕੋਲ ਇਹ ਮਜ਼ਾਇਲ ਡਿੱਗਦੀ ਹੈ ਔਰ ਉਸ ਮਜ਼ਾਇਲ ਤੋਂ ਬਾਅਦ ਜਿਹੜਾ ਹੈਗਾ, ਜਿਹਨੂੰ ਕਹਿ ਸਕਦੇ ਆ, ਚਿੰਤਾ ਦਾ ਵਿਸ਼ਾ ਬਣ ਜਾਂਦਾ ਔਰ ਤੁਰੰਤ ਜਿਹੜਾ ਹੈਗਾ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਘਟਨਾ ਰਾਤ ਦੀ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਤੁਰੰਤ ਜਿਹੜਾ ਹੈ ਫੌਜ ਪਹੁੰਚ ਕੇ ਇਸ ਨੂੰ ਡਿਫਿਊਜ਼ ਕਰਦੀ ਹੈ, ਇਸ ਮਜ਼ਾਇਲ ਨੂੰ। ਮਜ਼ਾਇਲ ਦੀਆਂ ਤਸਵੀਰਾਂ ਤੁਸੀਂ, ਘਰ ਦੇ ਹਾਲਾਤ ਜਿਹੜੇ ਨੇ, ਘਰ ਦਾ ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਘਰ ਦਾ ਵੀਡੀਓ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦਾ ਸਮਾਨ ਜਿਹੜਾ ਹੈ ਉਹ ਖਿਲਰਿਆ ਪਿਆ ਤੇ ਕੰਧਾਂ ਦੇ ਜਿਹੜੇ ਪੱਥਰ ਨੇ, ਇੱਟਾਂ ਨੇ, ਉਹਦੇ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਇਸ ਗੁਰਜੰਟ ਸਿੰਘ ਦੇ ਘਰ ਦੀਆਂ। ਮਾਮਲਾ ਉਸ ਤੋਂ ਬਾਅਦ BATHINDA ਦੇ ਤੁੰਗਵਾਲੀ ਵਿੱਚ ਇਹ ਹਮਲਾ ਹੋਇਆ। ਉਸ ਤੋਂ ਬਾਅਦ ਮੋਹਾਲੀ, BATHINDA ਦੇ ਵਿੱਚ ਵੀ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ। ਸਭ ਤੋਂ ਵੱਡੀ ਖਬਰ BATHINDA ਤੋਂ ਤੁੰਗਵਾਲੀ ਦੀ, ਔਰ ਜਿੱਥੇ ਮਜ਼ਾਇਲ ਦੇ ਨਾਲ ਇਹ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ ਸੀ, ਲੇਕਿਨ ਕਿਸਮਤ ਚੰਗੀ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ BATHINDA ਦੇ ਵਿੱਚ। ਖਬਰ ਇਹ ਬਹੁਤ ਵੱਡੀ ਹੈ, ਲੇਕਿਨ BATHINDA ਦੇ ਲੋਕੀ ਡਰੇ ਹੋਏ ਨੇ। ਲੇਕਿਨ BATHINDA ਪ੍ਰਸ਼ਾਸਨ ਨੇ ਫਿਰ ਵੀ ਲੋਕਾਂ ਨੂੰ ਤਾਕੀਦ ਕੀਤੀ ਹੈ, ਘਰਾਂ ਵਿੱਚ ਰਹੋ, ਸੁਰੱਖਿਅਤ ਰਹੋ, ਬਾਹਰ ਉਦੋਂ ਜਾਓ ਜਦੋਂ ਤੁਹਾਨੂੰ ਲੋੜ ਹੋਵੇ। ਹਾਈ ਅਲਰਟ BATHINDA। ਲੇਕਿਨ BATHINDA ਦੇ ਵਿੱਚ ਕਿਉਂਕਿ ਏਅਰ ਫੋਰਸ ਦਾ ਸਟੇਸ਼ਨ ਵੀ ਹੈ ਤੇ BATHINDA ਦੇ ਵਿੱਚ ਜਿਹਨੂੰ ਕਹਿ ਸਕਦੇ ਹਾਂ ਹਵਾਈ ਅੱਡਾ ਵੀ ਹੈ ਔਰ ਬਹੁਤ ਸਾਰੇ ਮੇਨ ਜਿਹੜੀਆਂ ਥਾਵਾਂ ਨੇ BATHINDA ਦੇ ਵਿੱਚ ਸਥਿਤ ਨੇ, ਇਸੇ ਕਰਕੇ BATHINDA ਨੂੰ ਸ਼ਾਇਦ ਟਾਰਗੇਟ ਕੀਤਾ ਗਿਆ ਹੋਵੇ, ਕਿਉਂਕਿ ਸੱਤ ਜ਼ਿਲ੍ਹਿਆਂ ਨੂੰ ਟਾਰਗੇਟ ਕੀਤਾ ਗਿਆ ਪੰਜਾਬ ਦੇ, ਉਹਦੇ ਵਿੱਚ BATHINDA ਵੀ ਸ਼ਾਮਲ ਹੈ। BATHINDA ਦੇ ਲੋਕ ਡਰੇ ਹੋਏ ਨੇ, ਲੇਕਿਨ ਪ੍ਰਸ਼ਾਸਨ ਨੇ ਕਿਹਾ ਡਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਹੈ ਨਹੀਂ, ਲੇਕਿਨ ਘਰਾਂ ਵਿੱਚ ਰਹੋ। ਲੇਕਿਨ ਜਦੋਂ ਵੀ ਸਰਕਾਰ ਦੀਆਂ ਕੋਈ ਗਾਈਡਲਾਈਨਸ ਆਉਂਦੀਆਂ ਨੇ, ਉਹਨੂੰ ਫੋਲੋ ਜ਼ਰੂਰ ਕਰੋ। ਸਰਕਾਰ ਦੀਆਂ ਗਾਈਡਲਾਈਨ ਜਿੰਨਾ ਚਿਰ ਫੋਲੋ ਨਹੀਂ ਕਰੋਗੇ, ਓਨਾ ਚਿਰ ਤੁਸੀਂ ਸੁਰੱਖਿਅਤ ਨਹੀਂ ਰਹਿ ਸਕਦੇ। ਜਦੋਂ ਸਰਕਾਰ ਕਹਿੰਦੀ ਹੈ ਕਿ BATHINDA ਵਿੱਚ ਬਲੈਕ ਆਊਟ ਆ ਤਾਂ ਬਲੈਕ ਆਊਟ ਹੈ, ਤੁਸੀਂ ਬਲੈਕ ਆਊਟ ਕਰਕੇ ਰੱਖੋ। ਇਸ ਕਰਕੇ BATHINDA ਦੇ ਵਿੱਚ ਹੋਰ ਕੋਈ ਖਬਰ ਸਾਹਮਣੇ ਨਹੀਂ ਆ ਰਹੀ। ਅਫਵਾਹਾਂ ਨਾ ਫੈਲਾਓ, ਕਿਉਂਕਿ ਤੁਹਾਡੀਆਂ ਅਫਵਾਹਾਂ ਦੇ ਨਾਲ ਆਮ ਲੋਕਾਂ ਦੇ ਜਨਜੀਵਨ ਤੇ ਬੜਾ ਮਾੜਾ ਅਸਰ ਪੈ ਰਿਹਾ ਹੈ। ਉਧਰੋਂ ਦੂਜੇ ਪਾਸੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਰਾਸ਼ਨ ਦੀ ਕਮੀ ਹੋ ਜਾਣੀ ਹੈ, ਪੈਟਰੋਲ ਦੀ ਕਮੀ ਹੋ ਜਾਣੀ ਹੈ, ਲੰਬੀਆਂ ਲੰਬੀਆਂ ਲਾਈਨਾਂ ਵੱਖ-ਵੱਖ ਜ਼ਿਲ੍ਹਿਆਂ 'ਚ ਲੱਗ ਰਹੀਆਂ ਨੇ। ਇਸ ਕਰਕੇ ਕਾਲਾ ਬਾਜ਼ਾਰੀ ਕਰਨ ਵਾਲਿਆਂ ਤੇ ਸਖਤ ਨਕੇਲ।
ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ। ਇਸ ਕਰਕੇ ਕੋਈ ਵੀ ਡਰਨ ਜਾਂ ਪੈਨਿਕ ਦੀ ਲੋੜ ਨਹੀਂ। ਰਾਸ਼ਨ ਦੇ ਭੰਡਾਰ ਖੁੱਲੇ ਪਏ ਨੇ, ਤੁਸੀਂ ਜਦੋਂ ਮਰਜ਼ੀ ਰਾਸ਼ਨ ਲੈ ਸਕਦੇ ਹੋ, ਪੈਟਰੋਲ ਪਵਾ ਸਕਦੇ ਹੋ। ਇਸ ਕਰਕੇ ਸੁਣੀਆਂ ਸੁਣਾਈਆਂ ਗੱਲਾਂ ਤੇ ਆਉਣ ਦੀ ਬਿਲਕੁਲ ਵੀ ਕੋਈ ਲੋੜ ਨਹੀਂ ਹੈ। ਬਠਿੰਡਾ ਦੇ ਤੁੰਗਵਾਲੀ ਪਿੰਡ ਦੀ ਖਬਰ ਇਹ ਤੁਹਾਡੇ ਨਾਲ ਨਸ਼ਰ ਕਰ ਰਹੇ, ਜਿੱਥੇ ਰਾਤ ਦੇ ਸਮੇਂ ਮਜ਼ਾਇਲ ਡਿੱਗਦੀ ਹੈ। ਗੁਰਜੰਟ ਸਿੰਘ ਦਾ ਪਰਿਵਾਰ ਦੱਸਿਆ ਜਾ ਰਿਹਾ ਹੈ, ਚਾਰ ਪੰਜ ਘਰ ਜਿਹੜੇ ਹੈਗੇ ਨੇ ਖੇਤਾਂ ਵਿੱਚ ਰਹਿੰਦੇ ਨੇ। ਉਸ ਤੋਂ ਬਾਅਦ ਮਜ਼ਾਇਲ ਜਿੰਨਾ ਕੁ ਨੁਕਸਾਨ ਕਰ ਸਕਦੀ ਸੀ, 20% ਉਹਨਾਂ ਕੀਤਾ। ਉਸ ਤੋਂ ਬਾਅਦ ਮਜ਼ਾਇਲ ਖੇਤ ਵਿੱਚ ਪਈ ਰਹੀ। ਤੁਰੰਤ ਸੂਚਨਾ ਪੁਲਿਸ ਨੂੰ ਦਿੱਤੀ ਗਈ ਔਰ ਪੁਲਿਸ ਤੋਂ ਬਾਅਦ ਫੌਜ ਦੇ ਹਵਾਲੇ ਮਜ਼ਾਇਲ ਕਰ ਦਿੱਤੀ ਗਈ। ਲੇਕਿਨ ਗੁਰਜੰਟ ਸਿੰਘ ਦਾ ਪਰਿਵਾਰ ਤੇ ਬਾਕੀ ਪਰਿਵਾਰ ਦੇ ਮੈਂਬਰ ਡਰੇ ਹੋਏ ਨੇ, ਕਿਉਂਕਿ ਅਗਰ ਮਜ਼ਾਇਲ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ, ਮਜ਼ਾਇਲ ਚੱਲ ਜਾਂਦੀ, ਤਾਂ ਫਿਰ ਘਰ ਦੇ ਹਾਲਾਤ ਜਾਂ ਤੁੰਗਵਾਲੀ ਪਿੰਡ ਦੇ ਹਾਲਾਤ ਹੀ ਕੁਝ ਹੋਰ ਹੋਣੇ ਸੀ। ਖੈਰ, ਵਾਹਿਗੁਰੂ ਦੀ ਕਿਰਪਾ ਦੇ ਨਾਲ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ। ਉਧਰੋਂ ਬਠਿੰਡਾ ਦੇ ਤੁੰਗਵਾਲੀ ਦੇ ਵਿੱਚ ਰਾਤ ਸਮੇਂ ਮਜ਼ਾਇਲ ਡਿੱਗਣ ਦੇ ਨਾਲ ਸਨਸਨੀ ਤਾਂ ਆਖਰਕਾਰ ਫੈਲੀ ਪਈ ਹੈ, ਲੇਕਿਨ ਫਿਰ ਵੀ ਬਠਿੰਡਾ ਅਲਰਟ ਤੇ ਰੱਖਿਆ ਹੋਇਆ ਹੈ।